ਭਾਈ ਅਮਰਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਤੇ ਦੱਸਦੀ ਹੈ ਕਿ ਉੱਥੇ ਹੀ ਪਿਤਾ ترਸੇਮ ਸਿੰਘ ਅਤੇ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇੱਕ ਅਹਿਮ ਕਾਨਫਰੰਸ ਕੀਤੀ ਗਈ ਤੇ ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਨੂੰ ਲੈ ਕੇ ਵੀ ਕੁਝ ਪਲਟਵਾਰ ਕੀਤਾ ਹੈ ਤੇ ਦੱਸਦੀ ਹੈ ਕਿ ਉਹਨਾਂ ਨੇ ਸਿੱਖ ਜਥੇਬੰਦੀਆਂ ਨੇ ਇੱਕ ਵੱਡੀ ਅਪੀਲ ਕੀਤੀ ਹੈ ਕਿ 19 ਅਗਸਤ ਨੂੰ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਪੰਥ ਇਕੱਠ ਹੋਵੇਗਾ ਤੇ ਜਿਸ ਦੇ ਵਿੱਚ ਪਾਈ ਅਮਰਤਪਾਲ ਸਿੰਘ ਦੀ ਰਿਹਾਈ ਜਿਹੜੀ ਕਿ ਮੰਗ ਕੀਤੀ ਜਾਵੇਗੀ ਤੇ ਦੂਜੇ ਪਾਸੇ ਬੰਦੀ ਸਿੰਘਾਂ ਨੂੰ ਲੈ ਕੇ ਵੀ ਮੁੱਦਾ ਚੱਕਿਆ ਜਾਵੇਗਾ ਤੇ ਦੱਸਦੀ ਹੈ ਕਿ ਉੱਥੇ ਹੀ ਹੁਣ ਜਿਹੜੀ ਕਿ ਸਿੱਖ ਕੌਮ ਨੇ ਇੱਕ ਵੱਡੀ ਅਪੀਲ ਕੀਤੀ ਹੈ ਤੇ ਉੱਥੇ ਹੀ ਹੁਮ ਹਮਾ ਕੇ ਪਹੁੰਚਣ ਲਈ ਕਿਹਾ ਗਿਆ ਤੇ ਪਰ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਭਗਵੰਤ ਮਾਨ ਵੀ ਨਾ ਐਕਸ਼ਨ ਨਹੀਂ ਲੈ ਰਿਹਾ ਇਹ ਚੀਜ਼ ਆ ਕਿ ਇਹ ਹੁਣ ਤੇ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਸਾਰੇ ਸਾਡੇ ਨਾਲ ਮਿਲੇ ਹੋਇਆ ਇਸ ਕਰਕੇ ਸਿੱਖ ਸੰਗਤ ਨੂੰ ਤਾਂ ਫਿਰ ਇਹਨਾਂ ਤੋਂ ਕੋਈ ਉਮੀਦ ਹੋ ਹੀ ਨਹੀਂ ਸਕਦੀ ਕਿ ਅਸੀਂ ਇਨਸਾਫ ਕਿੱਥੋਂ ਕਰਪਾਣਾ ਨਹੀਂ ਨਾ ਪ੍ਰੈਸ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਬਿਆਨ ਦਿੱਤਾ ਹੈ ਉਹਦੇ ਵਿੱਚ ਉਹਨਾਂ ਖੁੱਲ ਕੇ ਨਾਮ ਲੈਂਦਾ ਹੈ ਹਨੀਪ੍ਰੀਤ ਤੇ ਬਾਬੇ ਦਾ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਖਿਲਾਫ ਵਾਰੰਟ ਜਾਰੀ ਕਰੇ ਤੇ ਅਰੈਸਟ ਕਰੇ ਤੇ ਭਗਵੰਤ ਮਾਨ ਵੀ ਜਿਹੜਾ ਪੰਜਾਬ ਦੀਆਂ ਗੱਲਾਂ ਕਰਦਾ ਸੀ ਮੈਂ ਦੋ ਦਿਨਾਂ 'ਚ ਇਹ ਕਰ ਦੂੰਗਾ ਮੈਂ ਨਸ਼ਾ ਬੰਦ ਕਰਾ ਦੂੰਗਾ ਇਹ ਵੀ ਦਮ ਨਹੀਂ ਰੱਖਦਾ ਕਿ ਬਾਬਿਆਂ ਨੂੰ ਉਹਦਾ ਗ੍ਰਿਫਤਾਰੀ ਦਾ ਵਾਰੰਟ ਜਾਰੀ ਕਰੇ ਇਹ ਜਿਹੜੀਆਂ ਇਹਦੀਆਂ ਗੱਲਾਂ ਸੀ ਸਿਰਫ ਉਹ ਸੱਤਾ ਵਿੱਚ ਆਣ ਤੱਕ ਦੇ ਇਹਦੇ ਡਰਾਮੇ ਸੀਗੇ ਹੁਣ ਇਹਨੂੰ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਜੋ ਇਹ ਕਹਿੰਦਾ ਸੀ ਜੋ ਪਿਛਲੀਆਂ ਸਰਕਾਰਾਂ ਵਿੱਚ ਹੁੰਦਾ ਹੈ ਮੇਰੀ ਸਰਕਾਰ ਚੋਂ ਕੁਝ ਨਹੀਂ ਹੋਊਗਾ ਉਹਦੇ ਪਿਛਗੀਆਂ ਸਰਕਾਰਾਂ ਨਾਲੋਂ ਜ਼ਿਆਦਾ ਮਾੜਾ ਹਾਲ ਹੈ ਹੁਣ ਲੋਕਾਂ ਦਾ ਕਹਿੰਦਾ ਮਤਲਬ ਹੈ ਸੀਐਮ ਭਗਵੰਤ ਸ마ਨ ਦਾ ਡੇਰਾ ਮੁਕਤੀ ਨਾਲ ਪੂਰੀ ਹੈ ਜੀ ਹੈਗਾ ਇਹਦਾ ਵੀ ਜੇ ਇਹਦਾ ਰابطਾ ਨਹੀਂ ਹੈ ਤਾਂ ਸਾਰਾ ਗਵਾਹ ਹੋਣ ਦੇ ਬਾਵਜੂਦ ਵੀ ਇਹ ਕਿਉਂ ਨਹੀਂ ਜਾਰੀ ਕਰਦਾ हां तो परवान मान तो पेंडिंग हां पेंडिंग पे आए पुलिस सीएम ने कहंदा कि हाई नहीं मेरे को फाइल तक नहीं ऐਵੇਂ ਝੂਠ ਮਾਰਦਾ ਕਿ ਜਿਹੜੇ ਉਹਦੇ ਤਾਂ ਲਿਟਰਲੀ ਗਵਾਹੀ ਦੇਤੀ ਸਾਰਾ ਕੁਝ ਹੈ ਜੀ ਜਦੋਂ ਆਪਾਂ ਨੂੰ ਇਹਨੂੰ ਪਤਾ ਵੀ ਮੇਰੇ ਕੋਲ ਇਹ ਰਾ ਨਹੀਂ ਹੈ ਵੋਟਾਂ ਕਰਕੇ ਉਹਦੇ ਖਿਲਾਫ ਨਹੀਂ ਕਰ ਸਕਦਾ ਸਾਡੇ ਬੰਦਿਆਂ ਦੇ ਝੂਠੇ ਪਰਚੇ ਪਾਈ ਜਾਂਦਾ ਹੈ ਜੀ ਤੁਸੀਂ ਸਰਮਜੀਤ ਖਾਲਸਾ ਦੀ ਮਦਦ ਕੀਤੀ ਹੈ ਇਹਨਾਂ ਨੂੰ ਕੰਮ ਨਾ ਦਿਓ ਇਹਨਾਂ ਨੂੰ ਮਤਲਬ ਹਰਾਸ ਕਰੋ ਤੇ ਜਿਹੜਾ ਕੰਮ ਕਰਨ ਵਾਲਾ ਹੈ ਉਹ ਕਰਦਾ ਨਹੀਂ ਸਾਨੂੰ ਲੱਗਦਾ ਵੀ ਇਹ ਗੱਲ ਵੀ ਕਿ ਸਰਕਾਰ ਹਸਾਮਲੇ ਪਾਸੇ ਨਹੀਂ ਜਾ ਰਹੀ ਓਬਵੀਅਸ ਹੈ ਜੀ ਨਹੀਂ ਜਾ ਰਹੀ ਬਾਈ ਜਿਹੜੇ 16 ਤਰੀਕ ਨੂੰ ਜਿਹੜੀ ਹੈ ਤੁਸੀਂ ਕਰ ਰਹੇ ਹੋ ਪੰਚ ਕੁੰਨੀ ਨਹੀਂ ਉਹ ਇੱਕ ਕੁੰਨੀ ਵੀ ਕਰ ਰਹੇ ਹੋ ਉਹਦੇ ਵਿੱਚ ਜਿਹੜਾ ਤੁਸੀਂ ਅਜੰਡੇ ਆ ਕਿ ਜਿਵੇਂ ਕੰਕੀ ਪਿਆਰ ਦੀਆਂ ਬਾਰਾਂ ਦਾ ਮੁੱਦਾ ਹੋ ਗਿਆ ਤੇ ਜਾਂ ਭਾਈ ਅਮਰਪਾਲ ਦੀ ਰਿਹਾਈ ਬਾਰੇ ਮੁੱਦਾ ਅ ਇਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਕਰਪਾ ਨਹੀਂ ਸਮੂਹ ਬੰਦੀ ਸਿੰਘਾਂ ਦੀ ਰਿਹਾਈ ਸਾਰਿਆਂ ਦੀ ਸਾਰੇ ਜਿੰਨੇ ਵੀ ਬੰਦੀ ਸਿੰਘਾ ਜੋ ਪ੍ਰਾਣੇ ਆ ਨਵੇਂ ਆ ਅਮਰਤਪਾਲ ਦੇ ਸਾਥੀ ਆ ਸਾਰਿਆਂ ਦੀ ਰਿਹਾਈ ਲਈ ਅਸੀਂ ਇਹ ਗੱਲ ਕਰਦੇ ਆ ਉਹਨਾਂ ਵਾਸਤੇ ਹੀ ਅਸੀਂ ਸਾਰਾ ਕੁਝ ਇੰਤਜ਼ਾਮ ਕਰ ਰਹੇ ਆ ਕੀ ਕਾਰਨ ਕੀ ਲੱਗਦਾ ਕਿ ਐਨੀ ਵੱਡੀ ਰੋਟਾ ਦੀ ਜੇਤ ਪ੍ਰਾਪਤ ਕਰਨ ਲਈ ਤੋਂ ਰਾਤ ਵੀ ਜਿਹੜਾ ਆ ਉਹਨਾਂ ਨੂੰ ਦੇਹਾਈ ਜਾਰੀ ਐਮਐਸਏ ਦੇ ਆ ਕਾਰਨ ਕੀ ਕਰਦੇ ਕਾਰਨ ਕੀ ਸਰਕਾਰ ਦੀ ਧੱਕੇਸ਼ਾ ਹੀ ਹੈ ਇਹ ਇਹ ਵੀ ਖਾਲੀ ਉਧਰੋਂ ਕਰ ਦੋ ਇਹ ਤਾਂ ਸਿੱਧਾ ਕਰਵਾ ਇਹ ਜਿਹੜਾ ਕਿ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ ਹੈ